ਸੋਰਠ ਮਹੱਲਾ ਪੰਜਵਾ। ਸੂਖ ਮੰਗਲ ਕਲਿਆਣ ਸਹਜ ਧੁਨ ਪ੍ਰਭ ਕੇ ਚਰਣ ਨਿਹਾਰਿਆ। ਰਾਖਨ ਹਾਰੈ ਰਾਖਿਓ ਬਾਰਿਕ ਸਤਿਗੁਰ ਤਾਪ ਉਤਾਰਿਆ। ਸੂਖ ਮੰਗਲ ਕਲਿਆਣ ਸਹਜ ਧੁਨ ਪ੍ਰਭ ਕੇ ਚਰਣ ਨਿਹਾਰਿਆ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਉੱਨੀ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸੂਖ ਮੰਗਲ ਕਲਿਆਣ ਸਹਿਜ ਧੁਨ ਪ੍ਰਭ ਕੇ ਚਰਣ ਨਿਹਾਰਿਆ। ਅਰਥਾਤ ਕਿ ਅਸੀਂ ਉਸ ਪ੍ਰਭੂ ਪਰਮੇਸ਼ਰ ਜੀ ਦੇ ਮਾਲਕ ਸੁਆਮੀ ਜੀ ਦੇ ਚਰਨਾਂ ਨੂੰ ਨਿਹਾਰਨਾ ਕੀਤਾ, ਚਰਨ ਕਮਲਾਂ ਨੂੰ ਤੱਕਣਾ ਕੀਤਾ ਔਰ ਇਹਨਾਂ ਦੇ ਸਦਕਾ ਮਹਾਰਾਜ ਕਹਿੰਦੇ ਸਾਨੂੰ ਸਦੀਵੀ ਸੁੱਖ ਦੀ ਦਾਤ ਪ੍ਰਾਪਤ ਹੋਈ ਹੈ, ਮੰਗਲ ਖੁਸ਼ੀ ਦੇ ਗੀਤ ਚੱਲੇ ਹਨ, ਕਲਿਆਣ ਸਾਡੀ ਨਿਜਾਤ ਹੋਈ ਹੈ, ਮੁਕਤੀ ਹੋਈ ਹੈ ਮਹਾਰਾਜ ਕਹਿੰਦੇ, ਔਰ ਸਹਿਜ ਧੁਨੀ ਉਤਪੰਨ ਹੋਈ ਹੈ ਸਾਡੇ ਅੰਦਰ ਹਿਰਦੇ ਦੇ ਵਿੱਚ। ਕਹਿੰਦੇ ਸੂਖ ਮੰਗਲ ਕਲਿਆਣ ਸਹਿਜ ਧੁਨ ਪ੍ਰਭ ਕੇ ਚਰਣ ਨਿਹਾਰਿਆ। ਰਾਖਨ ਹਾਰੈ ਰਾਖਿਓ ਬਾਰਿਕ ਸਤਿਗੁਰ ਤਾਪ ਉਤਾਰਿਆ। ਰਾਖਨ ਹਾਰੈ ਰਾਖਿਓ ਬਾਰਿਕ, ਅਰਥਾਤ ਕਿ ਉਹ ਰੱਖਿਅਕ ਪਰਮੇਸ਼ਰ ਜੀ ਨੇ, ਰੱਖਣ ਹਾਰੇ ਵਾਹਿਗੁਰੂ ਜੀ ਨੇ ਸਾਨੂੰ ਬਾਲਕਾਂ ਨੂੰ ਰੱਖਣਾ ਕੀਤਾ ਹੈ। ਜਾਂ ਫਿਰ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਦੀ ਦੇਹ ਅਰੋਗਤਾ ਵੱਲ ਇਸ਼ਾਰਾ ਹੈ ਕਿ ਬਾਰਕ ਹਰਗੋਬਿੰਦ ਜੀ ਨੂੰ ਉਸ ਰੱਖਿਅਕ ਪਰਮੇਸ਼ਰ ਨੇ ਚੇਚਕ ਤੋਂ ਬਚਾ ਕੇ ਰੱਖਣਾ ਕੀਤਾ ਹੈ। ਔਰ ਸਤਿਗੁਰ ਤਾਪ ਉਤਾਰਿਆ, ਸਤਿਗੁਰੂ ਪਾਤਸ਼ਾਹ ਜੀਆਂ ਨੇ ਤਾਪ ਉਤਾਰਨਾ ਕੀਤਾ ਹੈ। ਕਹਿੰਦੇ ਉਬਰੇ ਸਤਿਗੁਰ ਕੀ ਸਰਣਾਈ ਜਾ ਕੀ ਸੇਵ ਨ ਬਿਰਥੀ ਜਾਈ। ਰਹਾਉ। ਉਬਰੇ ਸਤਿਗੁਰ ਕੀ ਸਰਣਾਈ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਦੇ ਵਿੱਚ ਆ ਕੇ ਅਸੀਂ ਉੱਭਰ ਗਏ, ਬਚ ਗਏ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਦੇ ਵਿੱਚ ਆ ਕੇ? ਕਹਿੰਦੇ ਜਾ ਕੀ ਸੇਵ ਨਾ ਬਿਰਥੀ ਜਾਈ, ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਘਾਲ ਕਮਾਈ ਵਿਅਰਥ ਨਹੀਂ ਜਾਂਦੀ, ਫਜ਼ੂਲ ਨਹੀਂ ਜਾਂਦੀ, ਅਜਾਈ ਨਹੀਂ ਜਾਂਦੀ, ਉਸ ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਦੇ ਵਿੱਚ ਆ ਕੇ ਅਸੀਂ ਬਚ ਗਏ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਘਰ ਮਹਿ ਸੂਖ ਬਾਹਰ ਫੁਨ ਸੂਖਾ ਪ੍ਰਭ ਆਪਣੇ ਭਏ ਦਇਆਲਾ।
ਨਾਨਕ ਬਿਘਨ ਨ ਲਾਗੈ ਕੋਊ ਮੇਰਾ ਪ੍ਰਭ ਹੋਆ ਕਿਰਪਾਲਾ। ਘਰ ਮਹਿ ਸੂਖ ਬਾਹਰ ਫੁਨ ਸੂਖਾ। ਹੁਣ ਸਾਨੂੰ ਘਰ ਦੇ ਵਿੱਚ ਵੀ ਸੁੱਖ ਸਕੂਨ ਮਹਿਸੂਸ ਹੁੰਦਾ ਹੈ ਅਤੇ ਬਾਹਰ ਵੀ ਮਹਾਰਾਜ ਕਹਿੰਦੇ ਸੁੱਖ ਦਾ ਅਨੁਭਵ ਹੁੰਦਾ ਹੈ। ਪ੍ਰਭ ਆਪਣੇ ਭਏ ਦਇਆਲਾ, ਤੇ ਸਾਡੇ ਆਪਣੇ ਪ੍ਰਭੂ ਪਰਮੇਸ਼ਰ ਜੀ ਮਾਲਕ ਸੁਆਮੀ ਜੀ ਸਾਡੇ ਤੇ ਦਿਆਲੂ ਕਿਰਪਾਲੂ ਹੋਏ ਹਨ। ਕਹਿੰਦੇ ਨਾਨਕ ਬਿਘਨ ਨ ਲਾਗੈ ਕੋਊ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੁਣ ਸਾਡੇ ਰਾਹ ਦੇ ਵਿੱਚ ਕੋਈ ਵੀ ਵਿਘਨ ਨਹੀਂ ਆਉਂਦਾ, ਕੋਈ ਰੁਕਾਵਟ ਨਹੀਂ ਆਉਂਦੀ। ਕਹਿੰਦੇ ਮੇਰਾ ਪ੍ਰਭ ਹੋਆ ਕਿਰਪਾਲਾ, ਮੇਰਾ ਪ੍ਰਭੂ ਪਰਮੇਸ਼ਰ ਜੀ ਸਾਡੇ ਤੇ ਕਿਰਪਾਲੂ ਹੋਇਆ, ਦਿਆਲੂ ਹੋਇਆ ਹੈ, ਹੁਣ ਸਾਡੇ ਰਸਤੇ 'ਚ ਕੋਈ ਵੀ ਰੁਕਾਵਟ ਨਹੀਂ ਪੈਂਦੀ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਸਾਧੂ ਸੰਗ ਭਇਆ ਮਨ ਉਦਮ ਨਾਮ ਰਤਨ ਜਸ ਗਾਈ। ਮਿਟ ਗਈ ਚਿੰਤਾ ਸਿਮਰੇ ਅਨੰਤਾ ਸਾਗਰ ਤਰਿਆ ਭਾਈ। ਸਾਧੂ ਸੰਗ ਭਇਆ ਮਨ ਉਦਮ, ਅਰਥਾਤ ਕਿ ਸਾਧ ਸਤਿਗੁਰੂ ਪਾਤਸ਼ਾਹ ਜੀਆਂ ਦਾ ਸੰਗ ਕਰਕੇ ਸਾਡੇ ਮਨ ਦੇ ਵਿੱਚ ਉਦਮ ਅਥਵਾ ਉਤਸ਼ਾਹ ਉਤਪੰਨ ਹੋਇਆ ਹੈ। ਔਰ ਨਾਮ ਰਤਨ ਜਸ ਗਾਈ, ਅਰਥਾਤ ਕਿ ਹਰੀ ਪਰਮੇਸ਼ਰ ਜੀ ਦਾ ਰਤਨਾ ਵਰਗਾ ਨਾਮ ਔਰ ਹਰੀ ਪਰਮੇਸ਼ਰ ਦਾ ਜਸ ਗਾਉਣਾ ਕੀਤਾ ਹੈ। ਕਹਿੰਦੇ ਮਿਟ ਗਈ ਚਿੰਤਾ ਸਿਮਰੈ ਅਨੰਤਾ ਸਾਗਰ ਤਰਿਆ ਭਾਈ। ਮਿਟ ਗਈ ਚਿੰਤਾ ਸਿਮਰ ਅਨੰਤਾ, ਅਰਥਾਤ ਕਿ ਉਸ ਅਨੰਤ ਪਰਮੇਸ਼ਰ ਜੀ ਨੂੰ ਸਿਮਰ ਕੇ ਚੇਤੇ ਕਰਕੇ ਸਾਡੇ ਅੰਦਰ ਦੀ ਸਾਰੀ ਚਿੰਤਾ ਝੋਰਾ ਜਾਂ ਤੋਖਲਾ ਮਿਟ ਗਿਆ। ਕਹਿੰਦੇ ਸਾਗਰ ਤਰਿਆ ਭਾਈ, ਅਰਥਾਤ ਕਿ ਹੇ ਭਾਈ ਜਨੋ, ਹੁਣ ਅਸੀਂ ਸੰਸਾਰ ਰੂਪੀ ਸਮੁੰਦਰ ਨੂੰ ਤਰਨਾ ਕੀਤਾ ਹੈ। ਕਹਿੰਦੇ ਹਿਰਦਾ ਹਰ ਕੇ ਚਰਨ ਵਸਾਈ, ਸੁਖ ਪਾਇਆ ਸਹਿਜ ਧੁਨ ਉਪਜੀ ਰੋਗਾ ਘਾਣ ਮਿਟਾਈ। ਰਹਾਉ। ਹਿਰਦਾ ਹਰ ਕੇ ਚਰਨ ਵਸਾਈ, ਅਰਥਾਤ ਕਿ ਹੁਣ ਅਸੀਂ ਆਪਣੇ ਹਿਰਦੇ ਦੇ ਵਿੱਚ ਉਸ ਹਰੀ ਪਰਮੇਸ਼ਰ ਜੀ ਦੇ ਚਰਨਾਂ ਨੂੰ ਵਸਾਉਣਾ ਕੀਤਾ ਹੈ। ਕਹਿੰਦੇ ਸੁਖ ਪਾਇਆ ਸਹਿਜ ਧੁਨ ਉਪਜੀ ਰੋਗਾ ਘਾਣ ਮਿਟਾਈ। ਰਹਾਉ। ਹੁਣ ਅਸੀਂ ਸੁੱਖ ਪਾਉਣਾ ਕੀਤਾ ਹੈ। ਸਹਿਜ ਧੁਨ ਉਪਜੀ, ਸਾਡੇ ਹਿਰਦੇ ਦੇ ਵਿੱਚ ਇੱਕ ਸਹਿਜ ਧੁਨ ਉਤਪੰਨ ਹੋਈ ਹੈ ਨਾਮ ਰੂਪੀ। ਔਰ ਰੋਗਾ ਘਾਣ ਮਿਟਾਈ, ਅਰਥਾਤ ਕਿ ਰੋਗਾਂ ਦੀ ਘਾਣੀ ਹੀ ਮੇਟ ਦਿੱਤੀ, ਭਾਵ ਕਿ ਰੋਗਾਂ ਦਾ ਮਜਮੂਆ, ਰੋਗਾਂ ਦਾ ਇਕੱਠ, ਰੋਗਾਂ ਦਾ ਝੁੰਡ ਜਾਂ ਰੋਗਾਂ ਦਾ ਸਮੁਦਾਇ ਅਸੀਂ ਮੇਟ ਦਿੱਤਾ, ਖਤਮ ਕਰ ਦਿੱਤਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ।
ਕਹਿੰਦੇ ਕਿਆ ਗੁਣ ਤੇਰੇ ਆਖ ਵਖਾਣਾ, ਕੀਮਤ ਕਹਿਣ ਨਾ ਜਾਈ। ਨਾਨਕ ਭਗਤ ਭਏ ਅਬਿਨਾਸੀ, ਆਪਣਾ ਪ੍ਰਭ ਭਇਆ ਸਹਾਈ। ਕਿਆ ਗੁਣ ਤੇਰੇ ਆਖ ਵਖਾਣਾ, ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਮੈਂ ਕਿਹੜੇ ਕਿਹੜੇ ਗੁਣ ਨੂੰ ਆਖ ਕੇ ਵਖਿਆਣ ਕਰਨਾ ਕਰਾਂ। ਕੀਮਤ ਕਹਿਣ ਨਾ ਜਾਈ, ਤੁਹਾਡੀ ਕੀਮਤ ਕਹੀ ਨਹੀਂ ਜਾ ਸਕਦੀ, ਤੁਹਾਡਾ ਮੁੱਲ ਪਾਇਆ ਨਹੀਂ ਜਾ ਸਕਦਾ। ਕਹਿੰਦੇ ਨਾਨਕ ਭਗਤ ਭਏ ਅਬਿਨਾਸੀ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਦੇ ਭਗਤ ਅਵਿਨਾਸ਼ੀ ਹੋ ਗਏ, ਨਾਸ਼ ਤੋਂ ਰਹਿਤ ਹੋ ਗਏ। ਕਹਿੰਦੇ ਆਪਣਾ ਪ੍ਰਭ ਭਇਆ ਸਹਾਈ, ਤੇ ਉਹਨਾਂ ਦਾ ਆਪਣਾ ਪ੍ਰਭੂ ਉਹਨਾਂ ਦਾ ਸਹਾਈ ਹੋਇਆ, ਮਦਦਗਾਰ ਹੋਇਆ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਗਏ ਕਲੇਸ਼ ਰੋਗ ਸਭ ਨਾਸੇ, ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਆਰਾਧੋ ਸੁਆਮੀ, ਪੂਰਨ ਘਾਲ ਹਮਾਰੇ। ਗਏ ਕਲੇਸ਼ ਰੋਗ ਸਭ ਨਾਸੇ। ਮਹਾਰਾਜ ਕਹਿੰਦੇ ਕਲਾ ਕਲੇਸ਼ ਜਾਂਦੇ ਰਹੇ ਸਾਡੇ ਅੰਦਰ ਦੇ, ਰੋਗ ਸਭ ਨਾਸੇ, ਅਰਥਾਤ ਕਿ ਸਾਰੇ ਰੋਗ ਨੱਸ ਗਏ, ਭੱਜ ਗਏ ਜਾਂ ਨਾਸ਼ ਹੋ ਗਿਆ ਸਾਰੇ ਰੋਗਾਂ ਦਾ। ਕਿਵੇਂ? ਕਹਿੰਦੇ ਪ੍ਰਭ ਆਪਣੇ ਕਿਰਪਾ ਧਾਰੀ, ਸਾਡੇ ਆਪਣੇ ਪ੍ਰਭੂ ਪਰਮੇਸ਼ਰ ਜੀ ਨੇ, ਮਾਲਕ ਸੁਆਮੀ ਜੀ ਨੇ ਸਾਡੇ ਤੇ ਕਿਰਪਾ ਧਾਰਨ ਕੀਤੀ, ਮਿਹਰਾਂ ਦੇ ਘਰ 'ਚ ਆਏ। ਕਹਿੰਦੇ ਆਠ ਪਹਿਰ ਆਰਾਧੋ ਸੁਆਮੀ, ਪੂਰਨ ਘਾਲ ਹਮਾਰੇ। ਆਠ ਪਹਿਰ ਆਰਾਧੋ ਸੁਆਮੀ, ਅਰਥਾਤ ਕਿ ਅੱਠੋਂ ਪਹਿਰ ਹੁਣ ਅਸੀਂ ਆਪਣੇ ਸੁਆਮੀ ਜੀ ਨੂੰ, ਮਾਲਕ ਜੀ ਨੂੰ, ਪਰਮੇਸ਼ਰ ਜੀ ਨੂੰ ਆਰਾਧਨਾ ਕਰਦੇ ਹਾਂ। ਔਰ ਪੂਰਨ ਘਾਲ ਹਮਾਰੀ, ਅਰਥਾਤ ਕਿ ਸਾਡੀ ਘਾਲ ਕਮਾਈ ਪੂਰਨ ਹੋਈ ਆ। ਮਹਾਰਾਜ ਕਹਿੰਦੇ ਕਹਿੰਦੇ ਹਰ ਜੀਉ ਤੂੰ ਸੁਖ ਸੰਪਤ ਰਾਸ, ਰਾਖ ਲਹੋ ਭਾਈ ਮੇਰੇ ਕੋ, ਪ੍ਰਭ ਆਗੈ ਅਰਦਾਸ। ਹਰ ਜੀਉ ਤੂੰ ਸੁਖ ਸੰਪਤ ਰਾਸ, ਅਰਥਾਤ ਕਿ ਹਰੀ ਪਰਮੇਸ਼ਰ ਜੀਓ, ਤੂੰ ਸਾਨੂੰ ਸੁੱਖ ਸਕੂਨ ਦੇਣ ਵਾਲਾ ਹੈ, ਸਾਡੀ ਸੰਪਤੀ ਹੈ, ਦੌਲਤ ਹੈ ਔਰ ਰਾਸ ਪੂੰਜੀ ਹੈ। ਕਹਿੰਦੇ ਰਾਖ ਲੈਹੋ ਭਾਈ ਮੇਰੇ ਕੋ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਨੂੰ ਰੱਖਣਾ ਕਰੋ, ਸਾਨੂੰ ਬਚਾਉਣਾ ਕਰੋ। ਪ੍ਰਭ ਆਗੈ ਅਰਦਾਸ ਹੈ, ਪ੍ਰਭੂ ਪਰਮੇਸ਼ਰ ਜੀ ਤੁਹਾਡੇ ਚਰਨਾਂ ਦੇ ਵਿੱਚ, ਤੁਹਾਡੇ ਅੱਗੇ, ਤੁਹਾਡੇ ਰੂਬਰੂ ਜਾਂ ਸਨਮੁਖ ਸਾਡੀ ਇਹੀ ਅਰਦਾਸ ਬੇਨਤੀ ਹੈ ਕਿ ਪਾਤਸ਼ਾਹ ਜੀ ਸਾਨੂੰ ਰੱਖ ਲਓ, ਸਾਨੂੰ ਬਚਾ ਲਓ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ।
ਕਹਿੰਦੇ ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਕਹੋ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ। ਜੋ ਮੰਗੋ ਸੋਈ ਸੋਈ ਪਾਵੋ, ਜੋ ਵੀ ਹਰੀ ਪਰਮੇਸ਼ਰ ਦੇ ਕੋਲੋਂ ਮੰਗਦੇ ਹਾਂ ਸੋਈ ਸੋਈ ਹੀ ਪਾਉਂਦੇ ਹਾਂ। ਆਪਣੇ ਖਸਮ ਭਰੋਸਾ, ਸਾਨੂੰ ਆਪਣੇ ਮਾਲਕ ਜੀ ਤੇ ਸੁਆਮੀ ਜੀ ਤੇ ਖਸਮ ਜੀ ਤੇ ਭਰੋਸਾ ਹੈ। ਕਹਿੰਦੇ ਕਹੋ ਨਾਨਕ ਗੁਰ ਪੂਰਾ ਭੇਟਿਓ। ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੁਣ ਸਾਨੂੰ ਪੂਰਾ ਸਤਿਗੁਰੂ ਪਾਤਸ਼ਾਹ ਮਿਲ ਪਿਆ ਹੈ। ਔਰ ਮਿਟਿਆ ਸਗਲ ਅੰਦੇਸਾ, ਸਾਡਾ ਸਾਰਾ ਅੰਦੇਸਾ ਅਥਵਾ ਝੋਰੇ ਜਾਂ ਤੋਖਲੇ ਮਿਟ ਗਏ, ਫਿਕਰ ਜਾਂਦੇ ਰਹੇ, ਚਿੰਤਾਵਾਂ ਜਾਂਦੀਆਂ ਰਹੀਆਂ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੂਖ ਮਿਟਾਇਆ। ਤਾਪ ਰੋਗ ਗਏ ਗੁਰ ਬਚਨੇ, ਮਨ ਇੱਛੇ ਫਲ ਪਾਇਆ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੂਖ ਮਿਟਾਇਆ। ਅਰਥਾਤ ਕਿ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਸਿਮਰ ਸਿਮਰ ਕੇ, ਚੇਤੇ ਕਰ ਕਰਕੇ, ਚੇਤੇ ਕਰ ਕਰਕੇ ਸਗਲਾ ਦੁੱਖ ਮਿਟਾਇਆ ਸੀ, ਆਪਣੇ ਅੰਦਰ ਦਾ ਸਾਰਾ ਦੁੱਖ ਮਿਟਾਉਣਾ ਕੀਤਾ ਹੈ। ਕਹਿੰਦੇ ਤਾਪ ਰੋਗ ਗਏ ਗੁਰ ਬਚਨੀ, ਮਨ ਇੱਛੇ ਫਲ ਪਾਇਆ। ਸਾਡੇ ਸਾਰੇ ਤਾਪ ਤੇ ਰੋਗ ਵਗੈਰਾ ਜਾਂਦੇ ਰਹੇ ਗੁਰੂ ਮਹਾਰਾਜ ਜੀਆਂ ਦੇ ਬਚਨਾਂ ਦੇ ਸਦਕਾ। ਔਰ ਮਨ ਇੱਛੇ ਫਲ ਪਾਇਆ, ਅਰਥਾਤ ਕਿ ਅਸੀਂ ਮਨ ਇੱਛਤ ਫਲ ਪਾਉਣੇ ਕੀਤੇ ਹਨ। ਕਹਿੰਦੇ ਮੇਰਾ ਗੁਰ ਪੂਰਾ ਸੁਖ ਦਾਤਾ, ਕਰਨ ਕਾਰਨ ਸਮਰੱਥ ਸੁਆਮੀ, ਪੂਰਨ ਪੁਰਖ ਵਿਧਾਤਾ। ਰਹਾਉ। ਮੇਰਾ ਗੁਰ ਪੂਰਾ ਸੁਖ ਦਾਤਾ, ਅਰਥਾਤ ਕਿ ਮੇਰਾ ਪੂਰਾ ਸਤਿਗੁਰੂ ਪਾਤਸ਼ਾਹ ਸਾਨੂੰ ਸੁੱਖਾਂ ਦੀ ਦਾਤ ਕਰਨੇ ਵਾਲਾ ਹੈ। ਕਹਿੰਦੇ ਕਰਨ ਕਾਰਨ ਸਮਰੱਥ ਸੁਆਮੀ, ਅਰਥਾਤ ਕਿ ਸਾਡਾ ਸੁਆਮੀ ਜੀ ਮਾਲਕ ਜੀ ਕਰਨ ਦੇ ਤੇ ਕਾਰਨ ਬਣਾਉਣ ਦੇ ਸਮਰੱਥ ਹੈ, ਜਾਂ ਫਿਰ ਜਗਤ ਨੂੰ ਪੈਦਾ ਕਰਨ ਦੇ ਸਮਰੱਥ ਹੈ। ਕਹਿੰਦੇ ਪੂਰਨ ਪੁਰਖ ਵਿਧਾਤਾ, ਕਿਹੜਾ ਸੁਆਮੀ ਮਾਲਕ ਜੀ? ਕਹਿੰਦੇ ਜਿਹੜਾ ਪੂਰਨ ਪੁਰਖ ਹੈ, ਜਿਹੜਾ ਵਿਧਾਤਾ ਅਰਥਾਤ ਵਿਧਾਨ ਰਚਣ ਵਾਲਾ, ਪ੍ਰਕਿਰਤੀ ਦੇ ਨਿਯਮਾਂ ਨੂੰ ਘੜਨੇ ਵਾਲਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਕਿਰਪਾ ਕਰਦੇ ਹਨ। ਕਹਿੰਦੇ ਆਨੰਦ ਬਿਨੋਦ ਮੰਗਲ ਗੁਣ ਗਾਵੋ, ਗੁਰ ਨਾਨਕ ਭਏ ਦਇਆਲਾ।
ਜੈ ਜੈਕਾਰ ਭਏ ਜਗ ਭੀਤਰ ਹੋਆ ਪਾਰਬ੍ਰਹਮ ਰਖਵਾਲਾ। ਆਨੰਦ ਬਿਨੋਦ ਮੰਗਲ ਗੁਣ ਗਾਵੋ, ਅਰਥਾਤ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਆਨੰਦ ਅਵਸਥਾ ਨੂੰ ਪ੍ਰਾਪਤ ਹੋਏ। ਬਿਨੋਦ ਅਥਵਾ ਚੋਚ ਤਮਾਸ਼ਿਆਂ ਨੂੰ ਮਾਨਣਾ ਕੀਤਾ ਹੈ। ਮੰਗਲ ਗੁਣ ਗਾਵੋ, ਖੁਸ਼ੀ ਦਾ ਗੀਤ ਚੱਲਿਆ ਸਾਡੇ ਅੰਦਰ ਔਰ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰਦੇ ਹਾਂ। ਕਹਿੰਦਾ ਗੁਰ ਨਾਨਕ ਭਏ ਦਇਆਲਾ, ਅਰਥਾਤ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਡੇ ਤੇ ਦਿਆਲੂ ਕਿਰਪਾਲੂ ਹੋਏ ਹਨ। ਜਾਂ ਫਿਰ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਡੇ ਤੇ ਸਤਿਗੁਰੂ ਪਾਤਸ਼ਾਹ ਦਿਆਲੂ ਕਿਰਪਾਲੂ ਹੋਏ ਹਨ। ਕਹਿੰਦੇ ਜੈ ਜੈਕਾਰ ਭਏ ਜਗ ਭੀਤਰ ਹੋਆ ਪਾਰਬ੍ਰਹਮ ਰਖਵਾਲਾ। ਜੈ ਜੈਕਾਰ ਭਏ ਜਗ ਭੀਤਰ, ਤੇ ਸਾਰੇ ਜਗਤ ਦੇ ਵਿੱਚ ਹੁਣ ਸਾਡੀ ਜੈ ਜੈਕਾਰ ਹੋ ਗਈ, ਸਾਡੀ ਜਿੱਤ ਦੇ ਨਾਅਰੇ ਵੱਜ ਗਏ। ਕਿਵੇਂ? ਕਹਿੰਦੇ ਹੋਆ ਪਾਰਬ੍ਰਹਮ ਰਖਵਾਲਾ, ਅਰਥਾਤ ਕਿ ਪਰੇ ਤੋਂ ਪਰੇ ਜਿਹੜਾ ਬ੍ਰਹਮ ਹੈ, ਪਾਰ ਬ੍ਰਹਮ ਪਰਮੇਸ਼ਰ ਜੀ, ਉਹ ਸਾਡਾ ਰਖਵਾਲਾ ਹੋਇਆ, ਸਾਡਾ ਰੱਖਿਅਕ ਹੋਇਆ। ਕਹਿੰਦੇ ਆਨੰਦ ਬਿਨੋਦ ਮੰਗਲ ਗੁਣ ਗਾਵੋ ਗੁਰ ਨਾਨਕ ਭਏ ਦਇਆਲਾ। ਜੈ ਜੈਕਾਰ ਭਏ ਜਗ ਭੀਤਰ ਹੋਆ ਪਾਰਬ੍ਰਹਮ ਰਖਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।